ਜਿਹੜਾ ਵਿਜ਼ਟਰ ਐਂਡ ਟੂਰਿਸਟ ਵੀਜ਼ੇ ਦੇ ਵਿੱਚ 25 25, 30 30 ਲੱਖ ਰੁਪਇਆ ਲੋਕਾਂ ਤੋਂ ਲਿਆ ਜਾ ਰਿਹਾ ਕਿ ਤੁਸੀਂ ਇਕੱਲੇ ਪਾਸਪੋਰਟ ਦੇ ਦਿਓ, ਬਾਕੀ ਸਾਰੇ ਡਾਕੂਮੈਂਟ ਅਸੀਂ ਲਾਵਾਂਗੇ, ਇਹ ਵੀ ਇਲੀਗਲ ਆ। ਕੋਈ ਵੀ ਕੰਸਲਟੈਂਟ ਜਾਂ ਕੋਈ ਵੀ ਏਜੰਟ ਕਿਸੇ ਵੀ ਬੰਦੇ ਦੇ ਡਾਕੂਮੈਂਟ ਮੈਨੀਪੂਲੇਟ ਨਹੀਂ ਕਰ ਸਕਦਾ, ਆਪਣੇ ਕੋਲੋਂ ਨਹੀਂ ਲਾ ਸਕਦਾ। ਤੋ ਜਿਹੜੇ ਏਜੰਟ ਹੁੱਬ ਹੁੱਬ ਕੇ ਬੋਲਦੇ ਆ ਵੀ ਲਿਆਓ ਕੱਲਾ ਪਾਸਪੋਰਟ ਲਿਆਓ, ਪਹਿਲਾਂ ਕੁਝ ਨਹੀਂ ਦੇਣਾ, ਸਾਰੇ ਪੈਸੇ ਵੀਜ਼ੇ ਤੋਂ ਬਾਅਦ ਲਵਾਂਗੇ, ਉਹ ਸਾਰੇ ਇਲੀਗਲ ਕਰਦੇ ਆ, ਉਹ ਸਾਰਿਆਂ ਦੇ ਉੱਪਰ ਕੇਸ ਦਰਜ ਹੋ ਸਕਦਾ। ਤੁਸੀਂ ਸਾਨੂੰ ਡਾਕੂਮੈਂਟ ਦਓਗੇ ਆਪ ਦੇ, ਤਾਂ ਹੀ ਅਸੀਂ ਤੁਹਾਡਾ ਵੀਜ਼ਾ ਅਪਲਾਈ ਕਰਾਂਗੇ। ਅਸੀਂ ਆਪ ਦੇ ਕੋਲੋਂ ਇੱਕ ਸਿੰਗਲ ਡਾਕੂਮੈਂਟ ਤੁਹਾਡੇ ਬਿਹਾਫ ਦੇ ਉੱਪਰ ਅੰਬੈਸੀ ਨੂੰ ਸਬਮਿਟ ਨਹੀਂ ਕਰ ਸਕਦੇ। ਤੇ ਉਹ ਲੋਕ ਫਿਰ ਕੀ ਕਰਦੇ ਆ, ਲੋਕਾਂ ਦੀ ਝੂਠੀਆਂ ਪ੍ਰੋਫਾਈਲ ਬਣਾ ਕੇ ਉਹਨਾਂ ਨੂੰ ਵੀਜ਼ਾ ਲੈ ਤਾਂ ਦਿੰਦੇ ਆ, ਬਟ ਉਹ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਕਿਸੇ ਨੂੰ ਤਹਿਸੀਲਦਾਰ ਬਣਾਤਾ, ਕਿਸੇ ਨੂੰ ਸ਼ੈਲਰ ਦਾ ਮਾਲਕ ਬਣਾਤਾ, ਕਿਸੇ ਨੂੰ ਕੋਈ ਆਫੀਸਰ ਬਣਾਤਾ, ਕਿਸੇ ਨੂੰ ਕੋਈ ਬਿਜ਼ਨਸਮੈਨ ਬਣਾਤਾ। ਉਹਨਾਂ ਨੂੰ ਪਤਾ ਵੀ ਨਹੀਂ ਲੱਗਦਾ। ਪਤਾ ਕਦੋਂ ਲੱਗਦਾ? ਜਦੋਂ ਵੀਜ਼ਾ ਐਕਸਟੈਂਡ ਕਰਾਉਣ ਲੱਗਦੇ ਆ, ਉਹ ਕਹਿੰਦੇ ਤੁਸੀਂ ਪਿਛਲੇ ਸਾਲ ਤਾਂ ਤਹਿਸੀਲਦਾਰ ਸੀਗੇ ਜਾਂ 4 ਸਾਲ ਪਹਿਲਾਂ, ਤੇ ਅੱਜ ਤੁਸੀਂ ਖੇਤੀ ਕਿਵੇਂ ਕਰਨ ਲੱਗ ਗਏ? ਸੋ ਉਹ ਲੋਕ ਜਿਹੜੇ 25 25, 30 30 ਲੱਖ ਰੁਪਈਆ ਦਿੰਦੇ ਆ ਜਾਂ ਲੈਂਦੇ ਆ ਵਿਜ਼ਟਰ ਵੀਜ਼ੇ ਤੇ, ਕੋਈ ਇਹੋ ਜਿਹਾ ਕੰਮ ਨਹੀਂ ਹੁੰਦਾ। ਵਿਜ਼ਟਰ ਵੀਜ਼ੇ ਤੇ 20 ਲੱਖ, 25 ਲੱਖ, 30 ਲੱਖ ਨਹੀਂ ਜੇ ਲੱਗਦਾ।